ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ 22ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਹਰਲੀਨ, ਦੇਖ ਲੈ ਸ਼ਨੀ, ਹਾਲੇ ਕੱਲ੍ਹ ਦੀ ਹੀ ਗੱਲ ਲੱਗਦੀ ਆ ਜਦ ਮੈਂ ਤੁਹਾਨੂੰ ਦੋਨਾਂ ਨੂੰ ਚਾਕਲੇਟ ਲਿਆ ਕੇ ਦਿੰਦੀ ਹੁੰਦੀ ਸੀ ਤੇ ਇੱਦਾਂ ਹੀ ਅੱਜ ਤੁਸੀਂ ਹਰਵੀਰ ਨੂੰ ਲਿਆ ਕੇ ਦੇ ਰਹੇ ਹੋ। ਟਾਈਮ ਕਿੱਦਾਂ ਉੱਡਦਾ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ। ਸਨੀ, ਹਾਂਜੀ ਚਾਚੀ, ਇਹ ਤਾਂ ਹੈ, ਟਾਈਮ ਦਾ ਪਤਾ ਹੀ ਨਹੀਂ ਲੱਗਿਆ ਕਿੱਦਾਂ ਇੰਨੇ ਸਾਲ ਲੰਘ ਗਏ। ਗੱਲਾਂ ਬਾਤਾਂ ਕਰਦੇ ਕਰਦੇ ਉਹ ਪਿੰਡ ਆ ਗਏ। ਸ਼ਨੀ ਨੇ ਘਰ ਦੇ ਬਾਹਰ ਆ ਕੇ ਗੇਟ 'ਤੇ ਪੁਲਿਸ ਵਾਲਾ ਜਦ ਹੂਟਰ ਵਜਾਇਆ ਤਾਂ ਗਲੀ ਮੁਹੱਲੇ ਦੇ ਨਿਆਣੇ ਔਰਤਾਂ ਦੇਖਣ ਲਈ ਦਰਵਾਜ਼ਿਆਂ 'ਚ ਆ ਖੜ੍ਹ ਗਏ ਕਿ ਕੀ ਹੋਇਆ ਹਰਨਾਮ ਦੇ ਘਰ ਜੋ ਪੁਲਿਸ ਆਈ ਆ। ਹਰਨਾਮ ਨੇ ਪੁਲਿਸ ਦੀ ਗੱਡੀ ਦੇਖ ਕੇ ਡਰਦੇ ਨੇ ਆ ਕੇ ਗੇਟ ਖੋਲ੍ਹਿਆ ਤਾਂ ਸ਼ਨੀ ਗੱਡੀ ਅੰਦਰ ਹੀ ਲੈ ਆਇਆ। ਜਦ ਸ਼ਨੀ ਗੱਡੀ 'ਚੋਂ ਉਤਰਿਆ ਤਾਂ ਆਪਣੇ ਪੁੱਤ ਨੂੰ ਪੁਲਿਸ ਦੀ ਵਰਦੀ 'ਚ ਦੇਖ ਕੇ ਹਰਨਾਮ ਦੀਆਂ ਅੱਖਾਂ 'ਚ ਤਾਂ ਖੁਸ਼ੀ ਦੇ ਮਾਰੇ ਹੰਝੂ ਹੀ ਆ ਗਏ। ਸ਼ਨੀ ਨੇ ਆ ਕੇ ਆਪਣੇ ਬਾਪੂ ਦੇ ਪੈਰੀਂ ਹੱਥ ਲਾਏ ਤੇ ਉਹਨਾਂ ਦੇ ਹੰਝੂ ਪੂੰਝਦਾ ਹੋਇਆ ਉਹਨਾਂ ਦੇ ਗਲ ਨਾਲ ਲੱਗ ਗਿਆ। ਇੰਨੇ ਨੂੰ ਹਰਲੀਨ ਵੀ ਗੱਡੀ 'ਚੋਂ ਉਤਰ ਕੇ ਆ ਗਈ। ਚਰਨੋਂ ਅੰਦਰੋਂ ਬਾਹਰ ਆਈ ਤੇ ਆਪਣੇ ਪੁੱਤ ਦੇ ਪੁਲਿਸ ਦੀ ਵਰਦੀ ਪਾਈ ਦੇਖ ਕੇ ਭੱਜ ਕੇ ਆ ਕੇ ਉਸਦੇ ਗਲ ਨਾਲ ਲੱਗ ਗਈ। ਚਰਨੋਂ, ਮਾਂ ਸਦਕੇ ਮੇਰਾ ਪੁੱਤ ਪੁਲਿਸ ਵਾਲਾ ਬਣ ਗਿਆ ਆ। ਵੇ ਪੁੱਤ, ਜੁਗ ਜੁਗ ਜੀ, ਜਵਾਨੀਆਂ ਮਾਣ। ਤੈਨੂੰ ਨਹੀਂ ਪਤਾ ਤੂੰ ਸਾਡੇ ਸਿਰ ਤੋਂ ਕਿੰਨਾ ਵੱਡਾ ਬੋਝ ਲਾਹ ਦਿੱਤਾ ਏ। ਸਾਨੂੰ ਤਾਂ ਦਿਨ ਰਾਤ ਬਸ ਤੇਰੀ ਹੀ ਚਿੰਤਾ ਲੱਗੀ ਰਹਿੰਦੀ ਸੀ, ਕਹਿ ਕੇ ਉਸ ਨੂੰ ਗਲ ਨਾਲ ਲਾ ਲਿਆ। ਹਰਲੀਨ, ਭਾਬੀ ਹੁਣ ਮੂੰਹ ਵੀ ਮਿੱਠਾ ਕਰਵਾ ਦਿਓ ਆਪਣੇ ਪੁੱਤ ਦਾ, ਡੱਬਾ ਉਹਨਾਂ ਨੂੰ ਫੜਾਉਂਦਿਆਂ ਕਹਿਣ ਲੱਗੀ। ਫਿਰ ਹਰਨਾਮ ਤੇ ਚਰਨੋਂ ਨੇ ਉਸ ਦਾ ਮੂੰਹ ਮਿੱਠਾ ਕਰਵਾਇਆ ਤੇ ਸ਼ਨੀ ਨੇ ਦੋਨਾਂ ਦਾ ਕਰਵਾਇਆ ਤੇ ਦੋਵੇਂ ਕਹਿਣ ਲੱਗੇ, ਪੁੱਤ ਇਹ ਸਾਰੀ ਤੇਰੀ ਮਿਹਨਤ ਦਾ ਹੀ ਫਲ ਹੈ। ਸਨੀ, ਨਹੀਂ ਬੇਬੇ, ਇਹ ਸਿਰਫ ਮੇਰੀ ਮਿਹਨਤ ਦਾ ਹੀ ਨਹੀਂ, ਸਗੋਂ ਮੇਰੀ ਚਾਚੀ ਦੀ ਮੈਨੂੰ ਦਿੱਤੀ ਹਿੰਮਤ ਤੇ ਹੱਲਾਸ਼ੇਰੀ ਦਾ ਨਤੀਜਾ ਹੈ। ਮੈਂ ਤਾਂ ਕਿੰਨੀ ਵਾਰੀ ਟੁੱਟ ਕੇ ਹਿੰਮਤ ਹੀ ਹਾਰ ਕੇ ਬੈਠ ਜਾਂਦਾ ਸੀ, ਪਰ ਚਾਚੀ ਨੇ ਮੈਨੂੰ ਜ਼ਿੰਦਗੀ ਦੇ ਹਰ ਔਖੇ ਮੋੜ ਹਿੰਮਤ ਦਿੱਤੀ, ਮੇਰਾ ਹੌਸਲਾ ਵਧਾਇਆ। ਇਹਨਾਂ ਕਰਕੇ ਹੀ ਅੱਜ ਮੈਂ ਇੱਥੇ ਤੱਕ ਆ ਸਕਿਆ ਹਾਂ। ਇਸ 'ਤੇ ਹਰਨਾਮ ਨੇ ਹਰਲੀਨ ਨੂੰ ਪਲੋਸ ਕੇ ਉਸ ਨੂੰ ਪਿਆਰ ਦਿੱਤਾ ਤੇ ਕਹਿਣ ਲੱਗਾ, ਜਿਉਂਦੀ ਵਸਦੀ ਰਹਿ ਧੀਏ, ਤੇ ਹਰਵੀਰ ਨੂੰ ਗੋਦੀ ਚੱਕ ਕੇ ਉਸ ਨਾਲ ਖੇਡਣ ਲੱਗਾ ਤੇ ਚਰਨੋਂ ਨੇ ਹਰਲੀਨ ਗਲ ਨਾਲ ਲਾ ਕੇ ਲੱਗ ਪਿਆਰ ਦਿੱਤਾ ਤੇ ਮੱਲੋ ਮੱਲੀ ਰੋਣ ਲੱਗ ਪਈ। ਹਰਲੀਨ ਉਹਨਾਂ ਦੇ ਹੰਝੂ ਪੂੰਝਦੀ ਹੋਈ ਚੁੱਪ ਕਰਵਾਉਣ ਲੱਗੀ ਤੇ ਫਿਰ ਹਰਲੀਨ ਨੇ ਸਭ ਦੇ ਲਈ ਚਾਹ ਬਣਾਈ ਤੇ ਸਭ ਨੇ ਬੈਠ ਕੇ ਪੀਤੀ। ਸ਼ਾਮ ਨੂੰ ਕਾਲਾ ਕੰਮ ਤੋਂ ਆਇਆ। ਜਦ ਉਸ ਨੂੰ ਸਨੀ ਦੇ ਬਾਰੇ ਪਤਾ ਲੱਗਿਆ ਤਾਂ ਉਹ ਸਿੱਧਾ ਉਸਦੇ ਕਮਰੇ 'ਚ ਗਿਆ ਤੇ ਸ਼ਨੀ ਮਨੀ ਬੈਠੇ ਦੋਵੇਂ ਗੱਲਾਂ ਕਰ ਰਹੇ ਸਨ। ਆਪਣੇ ਚਾਚੇ ਨੂੰ ਦੇਖ ਕੇ ਦੋਵੇਂ ਖੜ੍ਹੇ ਹੋ ਗਏ ਤੇ ਪੈਰੀਂ ਹੱਥ ਲਗਾਏ।
ਕਾਲਾ, ਉਹ ਬਸ ਬਸ ਬਈ, ਬੈਠੋ। ਹਾਂਜੀ ਸ਼ਨੀ ਜੀ, ਮੋਰਚਾ ਫਤਿਹ ਕਰ ਹੀ ਲਿਆ ਫਿਰ ਤੁਸੀਂ। ਸੱਚੀ ਧਰਮ ਨਾਲ ਅੱਜ ਤਾਂ ਬਾਹਲੀ ਖੁਸ਼ੀ ਹੋਈ ਆ ਮੈਨੂੰ ਤਾਂ, ਮੇਰਾ ਤਾਂ ਚਿੱਤ ਬਾਹਲਾ ਖੁਸ਼ ਆ। ਸਨੀ ਨੇ ਕਾਲੇ ਚਾਚੇ ਦਾ ਮੂੰਹ ਮਿੱਠਾ ਕਰਵਾਇਆ ਤੇ ਫਿਰ ਕਹਿਣ ਲੱਗਾ, ਮਨੀ ਸਿੰਘ ਕਾਕਾ, ਤੂੰ ਰਹਿ ਗਿਆ ਪਿੱਛੇ ਹੁਣ, ਤੂੰ ਵੀ ਜਲਦੀ ਨਾਲ ਵਕੀਲ ਬਣ ਜਾ, ਆਪਣੇ ਪੈਰਾਂ ਤੇ ਖੜਾ ਹੋ, ਫਿਰ ਤੁਹਾਡੇ ਵਿਆਹ ਵੀ ਤਾਂ ਕਰਨੇ ਨੇ। ਏਦਾਂ ਹੀ ਬੈਠੇ ਫਿਰ ਉਹ ਗੱਲਾਂ ਮਾਰਦੇ ਰਹੇ। ਅਗਲਾ ਦਿਨ ਐਤਵਾਰ ਹੋਣ ਕਰਕੇ ਸਾਰੇ ਘਰ ਹੀ ਸਨ। ਗੁਰਨਾਮ, ਕਿਰਨ ਤੇ ਸਾਹਿਬ ਸਾਰੇ ਜਣੇ ਪਿੰਡ ਆਏ ਤੇ ਸਭ ਨੂੰ ਵਧਾਈਆਂ ਦਿੱਤੀਆਂ। ਅੱਜ ਘਰ 'ਚ ਪੂਰੀ ਰੌਣਕ ਲੱਗੀ ਹੋਈ ਸੀ। ਤਾਇਆ ਤਾਈ ਆਏ ਹੋਏ ਸਨ। ਪਿੰਡ ਵਾਲੇ ਵਾਰੀ-ਵਾਰੀ ਵਧਾਈਆਂ ਦੇਣ ਆ ਰਹੇ ਸਨ। ਚਰਨੋਂ ਦੀ ਤਾਂ ਖੁਸ਼ੀ ਚੱਡੀ ਨਹੀਂ ਸੀ ਲੱਗ ਰਹੀ ਧਰਤੀ ਤੇ। ਸ਼ਾਮ ਤੱਕ ਏਦਾਂ ਹੀ ਰੌਣਕ ਮੇਲਾ ਲਗਾਇਆ ਰਿਹਾ। ਇੱਕ ਜਾਂਦਾ ਦੋ ਹੋਰ ਆ ਜਾਂਦੇ ਵਧਾਈਆਂ ਦੇਣ। ਸਾਰਾ ਦਿਨ ਚਾਹ ਪਾਣੀ ਦਾ ਹੀ ਕੰਮ ਨਾ ਮੁੱਕਿਆ। ਸ਼ਾਮਾਂ ਪੈ ਗਈਆਂ ਤੇ ਗੁਰਨਾਮ ਹੁਣੀ ਵੀ ਘਰ ਜਾਣ ਦੀ ਤਿਆਰੀ ਕਰ ਲਈ ਤੇ ਫਿਰ ਉਹ ਸਭ ਨੂੰ ਮਿਲ ਕੇ ਸ਼ਹਿਰ ਆਪਣੇ ਘਰ ਨੂੰ ਚੱਲ ਪਏ। ਅਗਲੇ ਦਿਨ ਤੋਂ ਸ਼ਨੀ ਨੇ ਆਪਣੀ ਡਿਊਟੀ ਜੁਆਇਨ ਕਰ ਲਈ ਤੇ ਮਨੀ ਆਪਣੀ ਪੜ੍ਹਾਈ ਕਰਨ ਵਿੱਚ ਜੁਟ ਗਿਆ। ਸਾਰਾ ਪਿੰਡ ਹੁਣ ਹਰਨਾਮ ਨੂੰ ਹਰਨਾਮ ਜੀ ਦਾ ਨਾਮ ਲੈ ਬੁਲਾਉਂਦਾ ਸੀ। ਹਰਨਾਮ ਤੇ ਬਾਕੀ ਸਾਰੇ ਘਰ ਦੇ ਸਨੀ ਦੇ ਪੁਲਿਸ 'ਚ ਭਰਤੀ ਹੋਣ ਤੇ ਸਾਰੇ ਬਹੁਤ ਖੁਸ਼ ਸਨ। ਇੱਧਰ ਕਾਲੇ ਨੇ ਹੁਣ ਪੜ੍ਹਾਈ ਦੇ ਨਾਲ-ਨਾਲ ਆਪਣਾ ਕੰਮ ਵੀ ਬਾਖੂਬੀ ਸਾਂਭਿਆ ਹੋਇਆ ਸੀ। ਪੂਰਾ ਦਿਨ ਮਿਹਨਤ ਤੇ ਇਮਾਨਦਾਰੀ ਨਾਲ ਆਪਣਾ ਕੰਮ ਕਰਦਾ ਰਹਿੰਦਾ ਸੀ। ਕਾਲੇ ਤੇ ਹਰਲੀਨ ਨੇ ਜੋ ਪਲਾਟ ਲਿਆ ਸੀ, ਉਹਨਾਂ ਨੇ ਹਰਨਾਮ ਨਾਲ ਸਲਾਹ ਕਰਕੇ ਹੁਣ ਉਸ ਜਗ੍ਹਾ ਤੇ ਆਪਣਾ ਨਵਾਂ ਘਰ ਬਣਾਉਣਾ ਸ਼ੁਰੂ ਕਰ ਦਿੱਤਾ ਸੀ। ਕਾਲਾ ਤੇ ਹਰਲੀਨ ਤਾਂ ਉਹ ਦੋਵੇਂ ਕੰਮ ਤੇ ਚਲੇ ਜਾਂਦੇ ਸੀ, ਮਗਰੋਂ ਹਰਨਾਮ ਹੀ ਮਿਸਤਰੀਆਂ ਦਾ ਸਾਰਾ ਕੰਮ ਦੇਖਦਾ ਸੀ। ਹਰਨਾਮ ਹੁਣ ਘਰ ਹੀ ਰਹਿੰਦਾ ਸੀ, ਕਿਉਂਕਿ ਉਮਰ ਵਧਣ ਦੇ ਨਾਲ ਹਰਨਾਮ ਨੂੰ ਸਿਹਤ ਸੰਬੰਧੀ ਬਿਮਾਰੀਆਂ ਨੇ ਵੀ ਘੇਰ ਲਿਆ ਸੀ। ਇੱਕ ਦੋ ਵਾਰੀ ਤਾਂ ਉਸਦੀ ਸ਼ੂਗਰ ਵਧਣ ਕਰਕੇ ਉਹ ਖੇਤ 'ਚ ਹੀ ਗੇੜਾ ਖਾ ਕੇ ਡਿੱਗ ਵੀ ਪਿਆ ਸੀ। ਸੋ ਇਸ ਕਰਕੇ ਹੁਣ ਘਰ ਦੇ ਹਰਨਾਮ ਨੂੰ ਖੇਤ ਦਾ ਕੋਈ ਕੰਮ ਨਹੀਂ ਕਰਨ ਦਿੰਦੇ ਸਨ। ਖੇਤ ਦਾ ਸਾਰਾ ਕੰਮ ਸੀਰੀ ਨੇ ਸਾਂਭ ਲਿਆ ਸੀ। ਹਰਨਾਮ ਬਸ ਕਦੇ-ਕਦਾਈ ਚੱਕਰ ਮਾਰਨ ਹੀ ਜਾਂਦਾ ਸੀ। ਦਿਨ ਬੀਤਣ ਲੱਗੇ। ਕਾਲੇ ਹਰਲੀਨ ਦੇ ਸੁਪਨਿਆਂ ਦਾ ਘਰ ਵੀ ਹੁਣ ਆਪਣਾ ਆਕਾਰ ਲੈ ਰਿਹਾ ਸੀ। ਹਰਵੀਰ ਅਕਸਰ ਸਕੂਲ ਤੋਂ ਆ ਕੇ ਆਪਣੇ ਨਵੇਂ ਬਣ ਰਹੇ ਘਰ 'ਚ ਪਈ ਮਿੱਟੀ ਨਾਲ ਖੇਡਣ ਚਲੀ ਜਾਂਦੀ ਸੀ ਤੇ ਮਿੱਟੀ ਦੇ ਨਿੱਕੇ ਨਿੱਕੇ ਘਰ ਤੇ ਖਿਡੌਣੇ ਬਣਾ ਕੇ ਉਹਨਾਂ ਨੂੰ ਧੁੱਪੇ ਸੁੱਕਣ ਲਈ ਰੱਖ ਆਉਂਦੀ ਸੀ ਤੇ ਅਗਲੇ ਦਿਨ ਚੱਕ ਕੇ ਘਰ ਲੈ ਆਉਂਦੀ ਸੀ ਤੇ ਉਹਨਾਂ ਨਾਲ ਘਰ ਘਰ ਖੇਡਣ ਲੱਗ ਜਾਂਦੀ ਸੀ। ਮਨੀ ਦੀ ਡਿਗਰੀ ਵੀ ਪੂਰੀ ਹੋਣ ਵਾਲੀ ਸੀ ਤੇ ਉਹ ਨਾਲ-ਨਾਲ ਕਿਸੇ ਵਕੀਲ ਕੋਲ ਆਪਣੀ ਪ੍ਰੈਕਟਿਸ ਵੀ ਕਰ ਰਿਹਾ ਸੀ। ਸਭ ਦੀ ਜ਼ਿੰਦਗੀ ਹਸੀ ਖੁਸ਼ੀ ਨਾਲ ਬੀਤ ਰਹੀ ਸੀ। ਅੱਜ ਸਾਲ ਹੋਣ ਵਾਲਾ ਸੀ। ਕਾਲੇ ਤੇ ਹਰਲੀਨ ਦਾ ਘਰ ਬਣ ਕੇ ਲਗਭਗ ਤਿਆਰ ਹੀ ਸੀ। ਸਾਰਾ ਕੰਮ ਹਰਨਾਮ ਨੇ ਆਪ ਕੋਲ ਖੜ੍ਹ ਕੇ ਕਰਵਾਇਆ ਸੀ। ਸਾਰੇ ਪਿੰਡ 'ਚੋਂ ਸੋਹਣੀ ਅਤੇ ਵਧੀਆ ਕੋਠੀ ਪਾਈ ਸੀ ਉਹਨਾਂ ਨੇ, ਜਿਸ ਦਾ ਕੁਝ ਦਿਨਾਂ ਤੱਕ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਅਖੰਡ ਪਾਠ ਦੇ ਭੋਗ ਪਾ ਕੇ ਉਦਘਾਟਨ ਕਰਨਾ ਸੀ। ਕੁਝ ਦਿਨਾਂ ਬਾਅਦ ਸਾਰੇ ਰਿਸ਼ਤੇਦਾਰ ਵਗੈਰਾ ਬੁਲਾਏ ਗਏ ਤੇ ਪਾਠ ਦੇ ਭੋਗ ਪਾਏ ਗਏ। ਸਭ ਨੂੰ ਚਾਹ ਨਾਲ ਪਕੌੜਿਆਂ ਦਾ ਲੰਗਰ ਵਰਤਾਇਆ ਗਿਆ ਤੇ ਘਰ ਦਾ ਉਦਘਾਟਨ ਉਹਨਾਂ ਨੇ ਹਰਨਾਮ ਵੀਰੇ ਦੇ ਹੱਥੋਂ ਕਰਵਾਇਆ। ਕਾਲੇ ਤੇ ਹਰਲੀਨ ਨੇ ਛੁੱਟੀ ਵਾਲੇ ਦਿਨ ਆਪਣਾ ਸਾਰਾ ਸਮਾਨ ਆਪਣੇ ਘਰ 'ਚ ਸ਼ਿਫਟ ਕੀਤਾ। ਦੋਵੇਂ ਘਰਾਂ 'ਚ ਆਉਣ ਜਾਣ ਲਈ ਰਾਹ ਵੀ ਬਣਾਇਆ ਗਿਆ ਸੀ ਤਾਂ ਜੋ ਦੂਸਰੇ ਘਰ 'ਚ ਆਉਣ ਲਈ ਬਾਹਰ ਗਲੀ 'ਚੋਂ ਹੋ ਕੇ ਨਾ ਜਾਣਾ ਪਵੇ। ਮਨੀ ਦੀ ਵੀ ਪੜ੍ਹਾਈ ਪੂਰੀ ਹੋ ਗਈ ਸੀ, ਉਸ ਨੂੰ ਵਕੀਲ ਦੀ ਡਿਗਰੀ ਵੀ ਮਿਲ ਗਈ ਸੀ ਤੇ ਹੁਣ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਦੱਬ ਕੇ ਮਿਹਨਤ ਕਰਦਾ ਸੀ ਤੇ ਹੌਲੀ-ਹੌਲੀ ਉਸ ਦਾ ਕੰਮ ਵੀ ਤੁਰ ਪਿਆ। ਦੇਖਦੇ ਦੇਖਦੇ ਟਾਈਮ ਕਿੱਦਾਂ ਖੰਭ ਲਾ ਕੇ ਉੱਡ ਗਿਆ, ਪਤਾ ਹੀ ਨਾ ਲੱਗਾ। ਹਰਵੀਰ ਕਦ ਕੋਠੇ ਜਿੱਡੀ ਹੋ ਗਈ, ਪਤਾ ਹੀ ਨਾ ਲੱਗਿਆ। ਆਪਣੀ ਮਾਂ ਹਰਲੀਨ ਤੋਂ ਵੀ ਦੋ ਕਦਮ ਅੱਗੇ ਹੀ ਹਰਵੀਰ, ਗੱਲ ਚਾਹੇ ਪੜ੍ਹਾਈ ਲਿਖਾਈ ਦੀ ਹੋਵੇ ਜਾਂ ਸੁੰਦਰਤਾ ਦੀ, ਆਪਣੀ ਮਾਂ ਨਾਲੋਂ ਤਾਂ ਦੋ ਗਿੱਠ ਉੱਚੀ ਸੀ। ਪਰ ਸਾਰੇ ਗੁਣ ਸੰਸਕਾਰ ਉਸ ਵਿੱਚ ਹਰਲੀਨ ਵਾਲੇ ਹੀ ਸਨ। ਸਭ ਨੂੰ ਇੱਜ਼ਤ ਨਾਲ ਬੁਲਾਉਂਦੀ ਸੀ, ਹਮੇਸ਼ਾ ਸਿਰ 'ਤੇ ਚੁੰਨੀ ਲੈ ਕੇ ਰੱਖਦੀ ਸੀ। ਹਰ ਕੋਈ ਉਸ ਦੀਆਂ ਸਿਫਤਾਂ ਕਰਦਾ ਨਹੀਂ ਸੀ ਥੱਕਦਾ। ਹਰਵੀਰ ਨੇ ਪਲੱਸ 2 ਸਾਰੇ ਜ਼ਿਲ੍ਹੇ 'ਚੋਂ ਪਹਿਲੇ ਨੰਬਰ 'ਤੇ ਆ ਕੇ ਪਾਸ ਕੀਤੀ ਤੇ ਉਹ ਹੁਣ ਆਰਥੋ ਸਪੈਸ਼ਲਿਸਟ ਡਾਕਟਰ ਬਣਨ ਦੀ ਪੜ੍ਹਾਈ ਕਰਨ ਲਈ ਨਰਸਿੰਗ ਕਾਲਜ ਆ ਰਹੀ ਸੀ, ਕਿਉਂਕਿ ਉਹ ਛੋਟੇ ਹੁੰਦੇ ਤੋਂ ਆਪਣੀ ਤਾਈ ਨੂੰ ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਦੇਖਦੀ ਆ ਰਹੀ ਸੀ। ਸੋ ਉਹਨਾਂ ਲਈ ਉਸਨੇ ਇਹ ਪੇਸ਼ਾ ਚੁਣਿਆ। ਹਰਲੀਨ ਵੀ ਆਪਣੀ ਧੀ ਦੇ ਫੈਸਲੇ 'ਤੇ ਬਹੁਤ ਖੁਸ਼ ਸੀ। ਜਿਸ ਦਿਨ ਹਰਵੀਰ ਨੇ ਹੋਸਟਲ ਜਾਣਾ ਸੀ, ਸਾਰਾ ਟੱਬਰ ਗੁੰਮਸੁੰਮ ਜਿਹਾ ਹੋਇਆ ਬੈਠਾ ਸੀ। ਮੂੰਹੋਂ ਚਾਹੇ ਸਭ ਹੱਸਦੇ ਨਜ਼ਰ ਆ ਰਹੇ ਸਨ, ਪਰ ਅੰਦਰੋਂ ਸਾਰੇ ਹਰਵੀਰ ਦੇ ਘਰ ਨੂੰ ਛੱਡ ਕੇ ਹੋਸਟਲ ਰਹਿਣ ਕਰਕੇ ਦੁਖੀ ਸਨ। ਆਪਣਾ ਸਾਰਾ ਸਮਾਨ ਪੈਕ ਕਰ ਲਿਆ ਸੀ ਹਰਵੀਰ ਨੇ। ਹਰਲੀਨ ਨੇ ਉਸਦੇ ਫੇਵਰਟ ਆਲੂ ਵਾਲੇ ਪਰੌਂਠੇ ਬਣਾਏ ਤੇ ਨਾਲ ਲੈ ਕੇ ਜਾਣ ਲਈ ਵੀ ਬੰਨ੍ਹ ਦਿੱਤੇ। ਚਰਨੋਂ ਨੇ ਪਿੰਨੀਆਂ ਦਾ ਡੱਬਾ ਭਰ ਕੇ ਉਸਦੇ ਬੈਗ 'ਚ ਉਸਨੂੰ ਬਿਨਾਂ ਦੱਸੇ ਹੀ ਰਖਵਾ ਦਿੱਤਾ। ਹਰਵੀਰ ਸਭ ਨੂੰ ਜਾਂਦੀ ਵਾਰੀ ਗਲ ਲੱਗ ਕੇ ਮਿਲੀ ਤੇ ਜਦ ਆਪਣੇ ਪਾਪਾ ਦੇ ਗਲ ਲੱਗੀ ਤਾਂ ਕਾਲਾ ਮੱਲੋ ਮੱਲੀ ਰੋ ਪਿਆ। ਹਰਵੀਰ ਉਹਨਾਂ ਦੇ ਹੰਝੂ ਪੂੰਝਦੀ ਹੋਈ ਕਹਿਣ ਲੱਗੀ, ਪਾਪਾ, ਹੁਣ ਤੁਸੀਂ ਇੱਦਾਂ ਨਾ ਰੋਵੋ, ਮੈਂ ਕਿਹੜਾ ਬਹੁਤ ਦੂਰ ਚੱਲੀ ਆਂ, ਆਹ ਨਾਲ ਦੇ ਤਾਂ ਸ਼ਹਿਰ ਚੱਲੀ ਆਂ। ਮੈਂ ਛੁੱਟੀ ਵਾਲੇ ਦਿਨ ਆਇਆ ਕਰੂੰ ਨਾ ਤੁਹਾਨੂੰ ਸਭ ਨੂੰ ਮਿਲਣ ਲਈ, ਤੇ ਤੁਸੀਂ ਵੀ ਜਦ ਚਾਹੇ ਆ ਜਾਇਆ ਕਰਨਾ ਮੈਨੂੰ ਮਿਲਣ, ਜੇ ਜ਼ਿਆਦਾ ਦਿਲ ਕੀਤਾ। ਹੁਣ ਨਾ ਤੁਸੀਂ ਆਪਣੀ ਪੱਗ ਸਿੱਧੀ ਬੰਨ੍ਹਿਆ ਕਰੋ, ਮੈਂ ਚੱਲੀ ਆਂ, ਫਿਰ ਪਿੱਛੋਂ ਕੌਣ ਯਾਦ ਕਰਵਾਇਆ ਕਰੂ ਕਿ ਤੁਹਾਡੀ ਪੱਗ ਟੇਢੀ ਆ, ਉਸਦੀ ਪੱਗ ਸਹੀ ਕਰਦਿਆਂ ਕਹਿਣ ਲੱਗੀ। ਇੰਨੀ ਗੱਲ ਸੁਣ ਸਾਰੇ ਹੱਸ ਪਏ ਤੇ ਕਾਲੇ ਨੇ ਉਸ ਨੂੰ ਘੁੱਟ ਕੇ ਗਲ ਨਾਲ ਲਗਾ ਲਿਆ ਤੇ ਫਿਰ ਹਰਲੀਨ ਨੇ ਵੀ ਗਲ ਲਾ ਕੇ ਪਿਆਰ ਦਿੱਤਾ। ਫਿਰ ਸ਼ਨੀ, ਕਾਲਾ ਤੇ ਹਰਲੀਨ ਉਸ ਨੂੰ ਛੱਡਣ ਉਸਦੇ ਕਾਲਜ ਚੱਲ ਪਏ। ਕਾਲਜ ਦੇ ਹੋਸਟਲ ਪਹੁੰਚ ਕੇ ਸ਼ਨੀ ਨੇ ਸਾਰੀ ਕਾਰਵਾਈ ਪੂਰੀ ਕੀਤੀ ਤੇ ਹਰਵੀਰ ਨੂੰ ਲਿਆ ਕੇ ਉਸਦੇ ਕਮਰੇ ਦੀ ਚਾਬੀ ਫੜਾਈ ਤੇ ਕਾਲਾ ਤੇ ਹਰਲੀਨ ਉਸ ਨੂੰ ਆਪਣਾ ਖਿਆਲ ਰੱਖਣ ਦਾ ਕਹਿ ਕੇ ਬਾਹਰ ਨੂੰ ਚੱਲ ਪਏ।
ਸਨੀ ਕਹਿਣ ਲੱਗਾ, ਚਾਚਾ ਜੀ ਤੁਸੀਂ ਚੱਲੋ, ਮੈਂ ਹੁਣੇ ਆਇਆ, ਤੇ ਆਪਣੇ ਪਿੱਛੇ ਲੁਕੋਇਆ ਹੋਇਆ ਆਈਫੋਨ ਕੱਢ ਕੇ ਹਰਵੀਰ ਦੇ ਹੱਥ 'ਤੇ ਰੱਖ ਦਿੱਤਾ। ਹਰਵੀਰ ਤਾਂ ਖੁਸ਼ੀ ਦੇ ਮਾਰੇ ਉਛਲ ਪਈ ਤੇ ਕਹਿਣ ਲੱਗੀ, thank you ਵੀਰੇ, ਤੁਹਾਨੂੰ ਯਾਦ ਸੀ ਹਲੇ ਤੱਕ ਆਪਣਾ ਵਾਅਦਾ, ਕਹਿ ਕੇ ਉਸ ਦਾ ਗਲ ਨਾਲ ਚਿੰਬੜ ਗਈ। ਸ਼ਨੀ, ਯਾਦ ਕਿਉਂ ਨਹੀਂ ਹੋਊ, ਪਹਿਲੀ ਵਾਰੀ ਮੇਰੀ ਭੈਣ ਨੇ ਮੇਰੇ ਤੋਂ ਕੁਝ ਮੰਗਿਆ ਹੈ ਤੇ ਉਹ ਵੀ ਮੈਂ ਭੁੱਲ ਜਾਵਾਂ, ਇਹ ਹੋ ਸਕਦਾ ਆ? ਵੈਸੇ ਵੀ ਇਹ ਮੈਂ ਤੈਨੂੰ ਤੇਰੇ ਬਰਥਡੇ 'ਤੇ ਦੇਣਾ ਸੀ, ਪਰ ਹੁਣ ਤੂੰ ਤਾਂ ਇੱਥੇ ਹੋਣਾ ਆ ਪੜ੍ਹਾਈ ਕਰਦੀ ਨੇ, ਸੋ ਮੈਂ ਹੁਣੇ ਦੇ ਦਿੱਤਾ। ਬਾਕੀ ਆ ਫੜ ਪੈਸੇ, ਦੱਸੀ ਨਾ ਕਿਸੇ ਨੂੰ, ਜਿਸ ਚੀਜ਼ ਦੀ ਲੋੜ ਹੋਈ ਨਾ ਤਾਂ ਚੁੱਪ ਕਰਕੇ ਲੈ ਲਈ। ਚਾਚਾ ਚਾਚੀ ਹੁਣਾਂ ਨੂੰ ਵੀ ਨਾ ਦੱਸੀ ਕੁਝ ਵੀ। ਕਿਸੇ ਵੀ ਚੀਜ਼ ਦੀ ਲੋੜ ਪਈ ਤਾਂ ਮੈਨੂੰ ਯਾਦ ਕਰੀਂ, ਤੇ ਜੇ ਕੋਈ ਤੰਗ ਪਰੇਸ਼ਾਨ ਕਰੇ ਨਾ ਤਾਂ ਮੈਨੂੰ ਦੱਸੀ, ਫਿਰ ਦੇਖੀ ਮੈਂ ਕਿਵੇਂ ਉਸਦਾ ਮੋਰ ਬਣਾਉਂਦਾ। ਫਿਰ ਉਸਨੇ ਜਾਂਦੀ ਵਾਰੀ ਹਰਵੀਰ ਨੂੰ ਗਲ ਲਾ ਕੇ ਪਿਆਰ ਦਿੱਤਾ ਤੇ ਪਿੱਛੇ ਮੁੜ ਕੇ ਆਪਣੀਆਂ ਅੱਖਾਂ ਸਾਫ਼ ਕਰਦਾ ਹੋਇਆ ਬਾਹਰ ਨੂੰ ਤੁਰ ਪਿਆ। ਪਤਾ ਹਰਵੀਰ ਨੂੰ ਵੀ ਲੱਗ ਗਿਆ ਸੀ ਕਿ ਉਸਦਾ ਸਨੀ ਵੀਰਾ ਰੋ ਰਿਹਾ ਹੈ, ਪਰ ਉਸਨੇ ਇਸ ਗੱਲ ਦਾ ਉਹਨਾਂ ਨੂੰ ਅਹਿਸਾਸ ਨਹੀਂ ਸੀ ਹੋਣ ਦਿੱਤਾ ਕਿ ਉਹ ਵੀ ਰੋ ਰਹੀ ਸੀ ਤੇ ਖੜੀ ਉਹਨਾਂ ਨੂੰ ਜਾਂਦੇ ਹੋਏ ਦੇਖਦੀ ਰਹੀ। ਉਹਨਾਂ ਦੇ ਜਾਣ ਤੋਂ ਬਾਅਦ ਫਿਰ ਆਪਣਾ ਸਮਾਨ ਚੱਕ ਕੇ ਕਮਰੇ ਵਿੱਚ ਆ ਗਈ। ਉਧਰ ਰਾਹ 'ਚ ਜਾਂਦੇ ਹੋਏ ਹਰਲੀਨ ਵੀ ਰੋ ਰਹੀ ਸੀ ਤੇ ਕਾਲਾ ਉਸ ਨੂੰ ਚੁੱਪ ਕਰਵਾ ਰਿਹਾ ਸੀ। ਮਹੀਨੇ ਕੁ ਬਾਅਦ ਗੁਰਨਾਮ, ਕਿਰਨ ਤੇ ਸਾਹਿਬ ਹਰਵੀਰ ਨੂੰ ਮਿਲਣ ਉਸਦੇ ਹੋਸਟਲ ਆਏ, ਕਿਉਂਕਿ ਸਾਹਿਬ ਦਾ ਵੀਜ਼ਾ ਆ ਗਿਆ ਸੀ ਤੇ ਉਹ ਅੱਗੇ ਦੀ ਪੜ੍ਹਾਈ ਲਈ ਕੈਨੇਡਾ ਜਾ ਰਿਹਾ ਸੀ। ਉਹ ਸਾਰੇ ਹਰਵੀਰ ਨੂੰ ਮਿਲੇ, ਉਸ ਦਾ ਹਾਲ ਚਾਲ ਪੁੱਛਿਆ ਤੇ ਪੜ੍ਹਾਈ ਕਿਵੇਂ ਚੱਲਦੀ ਆ ਤੇ ਬੈਠ ਕੇ ਗੱਲਾਂ ਬਾਤਾਂ ਕਰਦੇ ਰਹੇ। ਘੰਟੇ ਬਾਅਦ ਉਹ ਫਿਰ ਸਾਰੇ ਹਰਵੀਰ ਨੂੰ ਆਪਣਾ ਖਿਆਲ ਰੱਖਣ ਦਾ ਤੇ ਪਿਆਰ ਦੇ ਕੇ ਚੱਲ ਪਏ। ਕੁਝ ਦਿਨਾਂ ਬਾਅਦ ਸਾਹਿਬ ਵੀ ਬਾਹਰ ਨੂੰ ਉਡਾਰੀ ਮਾਰ ਗਿਆ। ਹਰਵੀਰ ਸਾਰਾ ਦਿਨ ਮਨ ਲਗਾ ਕੇ ਪੜ੍ਹਾਈ ਕਰਦੀ ਤੇ ਸ਼ਾਮ ਨੂੰ ਵਿਹਲੇ ਹੋ ਕੇ ਆਪਣੀ ਮੰਮੀ ਨੂੰ ਫੋਨ ਲਗਾ ਲੈਂਦੀ ਸੀ ਤੇ ਢੇਰ ਸਾਰੀਆਂ ਗੱਲਾਂ ਕਰਦੀ। ਹਰਵੀਰ ਦੀਆਂ ਤਾਂ ਗੱਲਾਂ ਹੀ ਨਹੀਂ ਮੁੱਕਣ ਤੇ ਆਉਂਦੀਆਂ ਸਨ। ਜਦ ਇੱਕ ਦੀਆਂ ਗੱਲਾਂ ਮੁੱਕ ਜਾਂਦੀਆਂ ਤਾਂ ਉਹ ਕਹਿ ਕੇ ਫੋਨ ਦੂਜੇ ਨੂੰ ਫੜਵਾ ਦਿੰਦੀ ਸੀ। ਪਤਾ ਨਹੀਂ ਇੰਨੀਆਂ ਗੱਲਾਂ ਉਸਨੂੰ ਕਿੱਥੋਂ ਆਉਂਦੀਆਂ ਸਨ। ਇੱਦਾਂ ਹੀ ਦਿਨ ਬੀਤਦੇ ਗਏ। ਕਾਲੇ ਦੀ ਵੀ ਹੁਣ ਤੱਕ ਤਾਂ ਤਰੱਕੀ ਹੋ ਗਈ ਸੀ। ਘਰ ਵਿੱਚ ਇਹ ਗੱਲ ਸੁਣ ਕੇ ਸਾਰੇ ਬਹੁਤ ਖੁਸ਼ ਸਨ। ਜਦ ਵੀ ਕੋਈ ਤਿਉਹਾਰ ਆਉਂਦਾ ਸੀ ਤਾਂ ਹਰਵੀਰ ਕਿਸੇ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਘਰ ਆ ਜਾਂਦੀ ਸੀ। ਉਸਦੇ ਘਰ ਆਉਣ 'ਤੇ ਤਾਂ ਇਵੇਂ ਲੱਗਦਾ ਸੀ ਜਿਵੇਂ ਘਰ 'ਚ ਫਿਰ ਤੋਂ ਰੌਣਕਾਂ ਆ ਗਈਆਂ ਹੋਣ। ਘਰ ਆ ਕੇ ਉਹ ਆਪਣੀ ਐਕਟਿਵਾ ਚੱਕ ਕਦੇ ਤਾਇਆ ਤਾਈ ਕੋਲ ਜਾ ਕੇ ਬੈਠ ਜਾਂਦੀ, ਕਦੇ ਸ਼ਹਿਰ ਆਪਣੀ ਚਾਚੀ ਕਿਰਨ ਕੋਲ ਚਲੀ ਜਾਂਦੀ ਸੀ ਤੇ ਕਦੇ ਆਪਣੀ ਨਾਨੀ ਕੇ ਘਰ ਤੁਰ ਜਾਂਦੀ ਸੀ। ਘਰ ਆ ਕੇ ਆਪਣੀ ਤਾਈ ਨੂੰ ਗੋਡਿਆਂ ਲਈ ਕੋਈ ਨਾ ਕੋਈ ਕਸਰਤ ਜਾਂ ਦਵਾਈ ਦੱਸਦੀ ਹੀ ਰਹਿੰਦੀ ਸੀ, ਤੁਸੀਂ ਇੱਦਾਂ ਕਰਿਆ ਕਰੋ, ਆਹ ਕਰਿਆ ਕਰੋ, ਉਹ ਨਾ ਕਰਿਆ ਕਰੋ। ਚਰਨੋਂ ਤਾਂ ਉਸੇ ਆਪਣੇ ਪ੍ਰਤੀ ਪਿਆਰ ਦੇਖ ਕੇ ਬਾਗੋ ਬਾਗ ਹੋ ਜਾਂਦੀ ਸੀ। ਜਦ ਕਦੇ ਚਰਨੋਂ ਵਿਹੜੇ 'ਚ ਬੈਠੀ ਚੁੱਲ੍ਹੇ 'ਤੇ ਕੁਝ ਧਰਿਆ ਹੋਣਾ ਤਾਂ ਉਸਨੇ ਆ ਕੇ ਕੋਲ ਬੈਠ ਜਾਣਾ ਤੇ ਉਸ ਨਾਲ ਗੱਲਾਂ ਕਰੀ ਜਾਣੀਆਂ। ਹਰਵੀਰ ਵੀ ਛੁੱਟੀਆਂ ਕੱਟ ਕੇ ਵਾਪਸ ਆਪਣੇ ਹੋਸਟਲ ਮੁੜ ਜਾਂਦੀ ਹੈ ਤੇ ਬਾਕੀ ਸਾਰੇ ਘਰ ਦੇ ਮੈਂਬਰ ਵੀ ਆਪਣੇ ਆਪਣੇ ਕੰਮਾਂ ਕਾਰਾਂ 'ਤੇ ਚੱਲ ਜਾਂਦੇ ਸਨ।
ਹੁਣ ਘਰ ਬਸ ਹਰਨਾਮ ਤੇ ਚਰਨੋਂ ਦੋਵੇਂ ਹੀ ਹੁੰਦੇ ਸਨ। ਉਹ ਵੀ ਅਕਸਰ ਵਿਹਲੇ ਹੋਣ ਤੇ ਵਿਹੜੇ 'ਚ ਸ਼ਾਮੀ ਮੰਜਾ ਡਾਹ ਕੇ ਗੱਲਾਂ ਬਾਤਾਂ ਕਰਦੇ ਰਹਿੰਦੇ ਸਨ। ਟਾਈਮ ਬੀਤਦਾ ਗਿਆ। ਹਰਵੀਰ ਵੀ ਆਪਣੀ ਪੜ੍ਹਾਈ ਮਨ ਲਗਾ ਕੇ ਕਰਦੀ ਰਹੀ। ਕਦੇ-ਕਦੇ ਜਦ ਕਾਲਾ ਤੇ ਹਰਲੀਨ ਦਾ ਉਸਨੂੰ ਮਿਲਣ ਲਈ ਮਨ ਕਰਦਾ ਤਾਂ ਉਹ ਹੋਸਟਲ ਆ ਜਾਂਦੇ ਸਨ। ਇੱਕ ਵਾਰੀ ਇੱਕ ਮੁੰਡੇ ਨੇ ਹਰਵੀਰ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਰੋਜ਼ ਉਸਦੇ ਰਾਹਾਂ 'ਚ ਆ ਕੇ ਖੜ੍ਹ ਜਾਂਦਾ ਸੀ, ਪਰ ਹਰਵੀਰ ਉਸ ਵੱਲ ਜ਼ਿਆਦਾ ਧਿਆਨ ਨਾ ਦਿੰਦੀ। ਪਰ ਉਸ ਦੀਆਂ ਹਰਕਤਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਸਨ। ਨਿੱਤ ਗੁਲਾਬ ਲੈ ਕੇ ਉਸ ਨੂੰ ਪ੍ਰਪੋਜ਼ ਕਰਨ ਪਹੁੰਚ ਜਾਂਦਾ ਸੀ। ਹਰਵੀਰ ਨੇ ਕਿੰਨੀ ਵਾਰੀ ਉਸ ਨੂੰ ਸਮਝਾਇਆ, ਪਰ ਉਹ ਸਮਝਦਾ ਹੀ ਨਹੀਂ ਸੀ। ਉਸ ਦੇ ਦਿਮਾਗ ਨੂੰ ਤਾਂ ਇਸ਼ਕੇ ਦਾ ਬੁਖਾਰ ਚੜ੍ਹਿਆ ਹੋਇਆ ਸੀ। ਜਦ ਉਸਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਤਾਂ ਹਰਵੀਰ ਨੇ ਸਾਰੀ ਗੱਲ ਆਪਣੇ ਸ਼ਨੀ ਵੀਰੇ ਨੂੰ ਦੱਸੀ। ਉਹ ਅਗਲੇ ਦਿਨ ਸਿਵਲ ਡਰੈਸ 'ਚ ਉਸਦੇ ਕਾਲਜ ਆਇਆ ਤੇ ਜਦ ਹਰਵੀਰ ਆਪਣੀ ਕਲਾਸ ਲਗਾਉਣ ਜਾ ਰਹੀ ਸੀ ਤਾਂ ਅੱਜ ਫੇਰ ਉਸਨੇ ਆਪਣੇ ਆਵਾਰਾ ਦੋਸਤਾਂ ਨਾਲ ਉਸਦਾ ਰਾਹ ਰੋਕ ਲਿਆ ਤੇ ਉਸਨੂੰ ਤੰਗ ਕਰਨ ਲੱਗੇ। ਇਸ 'ਤੇ ਸਨੀ ਆ ਕੇ ਹਰਵੀਰ ਦੇ ਅੱਗੇ ਖੜ੍ਹ ਤੇ ਕਹਿਣ ਲੱਗਾ, ਕਾਕਾ, ਘਰਦਿਆਂ ਨੇ ਤੁਹਾਨੂੰ ਸ਼ਾਇਦ ਪੜ੍ਹਨ ਭੇਜਿਆ ਆ, ਆਵਾਰਾਗਰਦੀ ਕਰਨ ਲਈ ਨਹੀਂ। ਉਹ ਮੁੰਡਾ ਕਹਿਣ ਲੱਗਾ, ਉਹ ਤੂੰ ਹੈ ਕੌਣ ਆ ਜੋ ਸਾਨੂੰ ਸਲਾਹਾਂ ਦੇ ਰਿਹਾ ਏਂ? ਅਸੀਂ ਪੜ੍ਹੀਏ ਜਾਂ ਨਾ, ਤੂੰ ਕੀ ਲੈਣਾ? ਤੂੰ ਸਾਈਡ ਹੋ ਜਾ। ਬੱਚੇ, ਮੈਨੂੰ ਇਸ ਦੇ ਨਾਲ ਅੱਜ ਇੱਕ ਪਾਸਾ ਕਰ ਹੀ ਲੈਣ ਦੇ। ਸਨੀ, ਪਹਿਲਾਂ ਉਸਦੇ ਭਰਾ ਨਾਲ ਤਾਂ ਇੱਕ ਪਾਸਾ ਕਰ ਲਾ, ਕਹਿ ਕੇ ਖਿੱਚ ਕੇ ਉਸਦੇ ਥੱਪੜ ਮਾਰਿਆ ਤੇ ਉਸ ਨੂੰ ਦਿਨ 'ਚ ਤਾਰੇ ਨਜ਼ਰ ਆਉਣ ਲੱਗ ਪਏ। ਜਦ ਉਸਦੇ ਦੋਸਤ ਅੱਗੇ ਉਸ ਨੂੰ ਮਾਰਨ ਲਈ ਵਧਣ ਲੱਗੇ ਤਾਂ ਡੱਬ 'ਚੋਂ ਪਿਸਤੌਲ ਕੱਢ ਕੇ ਕਹਿਣ ਲੱਗਾ, ਤੁਹਾਡੇ ਕੋਲ ਦੋ ਰਸਤੇ ਨੇ, ਲੜ ਕੇ ਥਾਣੇ ਜਾ ਕੇ ਮੇਰੇ ਤੋਂ ਸੇਵਾ ਕਰਵਾਉਣੀ ਆ ਤਾਂ ਜੀ ਆਇਆਂ ਨੂੰ, ਤੇ ਜੇ ਭਲਾਈ ਚਾਹੁੰਦੇ ਹੋ ਤਾਂ ਪਿੱਛੇ ਮੁੜ ਜਾਓ, ਦੁਬਾਰਾ ਕਦੇ ਨਜ਼ਰ ਨਾ ਆਇਓ। ਉਸਦੀ ਗੱਲ ਸੁਣ ਕੇ ਉਹ ਸਾਰੇ ਉੱਥੋਂ ਭੱਜ ਗਏ ਤੇ ਸਨੀ ਹਰਵੀਰ ਨੂੰ ਹੌਸਲਾ ਦਿੰਦੇ ਹੋਏ ਕਹਿਣ ਲੱਗਾ, ਉਹ ਕਮਲੀਏ, ਡਰਿਆ ਨਾ ਕਰ, ਆਪਣੇ ਇਸ ਭਰਾ ਦੇ ਹੁੰਦੇ ਹੋਏ। ਹੁਣ ਇਹ ਗੱਲ ਘਰ ਨਾ ਦੱਸਣ ਬੈਠ ਜਾਈਂ। ਹਰਵੀਰ, ਨਹੀਂ ਦੱਸਦੀ ਵੀਰੇ। ਸ਼ਨੀ, ਚੱਲ ਆ ਜਾ ਫਿਰ, ਤੈਨੂੰ ਤੇਰੀ ਕਲਾਸ 'ਚ ਛੱਡ ਆਵਾਂ। ਤੇ ਸਨੀ ਉਸ ਨੂੰ ਉਸੇ ਕਲਾਸ 'ਚ ਛੱਡ ਕੇ ਵਾਪਸ ਆ ਗਿਆ। ਉਸ ਦਿਨ ਤੋਂ ਬਾਅਦ ਕਿਸੇ ਨੇ ਵੀ ਹਰਵੀਰ ਨੂੰ ਤੰਗ ਨਹੀਂ ਕੀਤਾ। ਸਾਲ ਲੰਘਦੇ ਗਏ, ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸੀ। ਇੱਧਰ ਗੁਰਨਾਮ ਦੀ ਵੀ ਤਰੱਕੀ ਹੋ ਗਈ ਸੀ। ਉਹ ਹੁਣ ਜ਼ੋਨਲ ਹੈੱਡ ਬਣ ਗਿਆ ਸੀ ਆਪਣੇ ਏਰੀਏ ਦਾ। ਕੁਝ ਦਿਨਾਂ ਤੱਕ ਉਸਨੇ ਆਪਣਾ ਉੱਧਰ ਜਾ ਕੇ ਆਪਣਾ ਕੰਮ ਸਾਂਭ ਲੈਣਾ ਸੀ, ਪਰ ਉਸ ਨੂੰ ਇਸ ਗੱਲ ਦੀ ਫਿਕਰ ਸੀ ਕਿ ਹੁਣ ਉਸਦੇ ਮਗਰੋਂ ਬੈਂਕ ਦਾ ਕੰਮ ਕੌਣ ਸਾਂਭੇਗਾ। ਅਕਸਰ ਨਵਾਂ ਬੰਦਾ ਆਏਗਾ ਤਾਂ ਉਸ ਨੂੰ ਸਭ ਨਾਲ ਘੁਲਣ ਮਿਲਣ ਟਾਈਮ ਵੀ ਲੱਗੇਗਾ ਤੇ ਉਸਨੇ ਬੈਂਕ ਦੀ ਮੈਨੇਜਿੰਗ ਟੀਮ ਨਾਲ ਗੱਲ ਕਰਕੇ ਬੈਂਕ 'ਚੋਂ ਹੀ ਕਿਸੇ ਬੰਦੇ ਨੂੰ ਮੈਨੇਜਰ ਦੀ ਪੋਸਟ 'ਤੇ ਬਿਠਾਉਣ ਨੂੰ ਕਹੀ।
ਮੈਨੇਜਿੰਗ ਟੀਮ ਨੇ ਸਾਰੇ ਬੈਂਕ ਸਟਾਫ ਦੀ ਚਰਚਾ ਕਰਨ ਲਈ ਅਗਲੇ ਦਿਨ ਇਸ ਬਾਰੇ ਇੱਕ ਲੰਬੀ ਮੀਟਿੰਗ ਕੀਤੀ ਤੇ ਫਿਰ ਉਹਨਾਂ ਨੇ ਗੁਰਨਾਮ ਨੂੰ ਅਗਲੇ ਦਿਨ ਬੁਲਾਇਆ ਤੇ ਕਹਿਣ ਲੱਗੇ, ਮਿਸਟਰ ਗੁਰਨਾਮ, ਅਸੀਂ ਸਾਰੇ ਬੈਂਕ ਕਰਮਚਾਰੀਆਂ ਦੇ ਨਾਮਾਂ ਤੇ ਉਹਨਾਂ ਦੇ ਅਗਲੇ ਪਿਛਲੇ ਸਾਰੇ ਰਿਕਾਰਡ ਤੇ ਸੇਵਾਵਾਂ ਤੇ ਚਰਚਾ ਕੀਤੀ ਤੇ ਅਸੀਂ ਇਸ ਨਤੀਜੇ ਤੇ ਪਹੁੰਚੇ ਹਾਂ। ਸਭ ਦੇ ਹੁਣ ਤੱਕ ਦੇ ਰਿਕਾਰਡ 'ਚ ਕੋਈ ਨਾ ਕੋਈ ਕਮੀ ਪੇਸ਼ੀ ਜਾਂ ਕਹਿ ਲਓ ਥੋੜ੍ਹਾ ਬਹੁਤ ਹਿਸਾਬ ਗੜਬੜ ਹੈ, ਪਰ ਕੁਲਵੀਰ ਸਿੰਘ ਦੀ ਰਿਪੋਰਟ ਪਾਣੀ ਵਾਂਗੂ ਕਲੀਅਰ ਹੈ। ਉਸ ਦੀ ਪਰਫਾਰਮੈਂਸ ਬਹੁਤ ਵਧੀਆ, ਉਸਨੇ ਹੁਣ ਤੱਕ ਬੈਂਕ ਨੂੰ ਬਹੁਤ ਪ੍ਰੋਫਿਟ ਕਰਵਾਇਆ ਆ। ਸੋ ਅਸੀਂ ਫੈਸਲਾ ਕੀਤਾ ਆ ਕਿ ਕੁਲਵੀਰ ਸਿੰਘ ਨੂੰ ਪ੍ਰਮੋਟ ਕੀਤਾ ਜਾਏਗਾ। ਬਾਕੀ ਤੁਸੀਂ ਦੱਸੋ ਜੇ ਤੁਹਾਨੂੰ ਕੋਈ ਇਤਰਾਜ਼ ਹੈ। ਗੁਰਨਾਮ, ਨਹੀਂ ਸਰ, ਮੈਨੂੰ ਕੋਈ ਇਤਰਾਜ਼ ਨਹੀਂ। ਕੁਲਵੀਰ ਇਹ ਪੋਸਟ ਲਈ ਡਿਜ਼ਰਵ ਕਰਦਾ ਹੈ। ਤੁਸੀਂ ਸਹੀ ਫੈਸਲਾ ਕੀਤਾ ਹੈ। ਤੇ ਫਿਰ ਸਭ ਨੂੰ ਮਿਲ ਕੇ ਬੈਂਕ ਲਈ ਨਿਕਲ ਪਿਆ। ਪਰ ਗੁਰਨਾਮ ਕਾਲੇ ਨੂੰ ਇਹ ਸਭ ਇੱਦਾਂ ਨਹੀਂ ਸੀ ਦੱਸਣਾ ਚਾਹੁੰਦਾ। ਉਹ ਇਹ ਪਲ ਉਸ ਲਈ ਯਾਦਗਾਰ ਬਣਾਉਣਾ ਚਾਹੁੰਦਾ ਸੀ। ਗੁਰਨਾਮ ਨੇ ਹਰਲੀਨ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਤੇ ਆਪਣਾ ਸਰਪ੍ਰਾਈਜ਼ ਵੀ ਦੱਸਿਆ, ਉਸਨੇ ਜੋ ਪਲਾਨ ਕੀਤਾ ਸੀ, ਕਿਉਂਕਿ ਉਹਨਾਂ ਦੋਵਾਂ ਦੀ ਵੈਡਿੰਗ ਐਨੀਵਰਸਰੀ ਵੀ ਨਜ਼ਦੀਕ ਹੀ ਸੀ। ਘਰ ਵਿੱਚ ਇੱਕ ਨਹੀਂ ਬਲਕਿ ਦੋ ਦੋ ਖੁਸ਼ੀਆਂ ਇਕੱਠੀਆਂ ਆ ਰਹੀਆਂ ਸਨ। ਗੁਰਨਾਮ ਨੇ ਆਪਣੀ ਤਰੱਕੀ ਬਾਰੇ ਹਾਲੇ ਤੱਕ ਕਿਸੇ ਨੂੰ ਕੁਝ ਨਹੀਂ ਦੱਸਿਆ ਸੀ, ਸਿਰਫ ਹਰਲੀਨ ਇਹ ਗੱਲ ਜਾਣਦੀ ਸੀ। ਕਾਲੇ ਤੇ ਹਰਲੀਨ ਦੀ ਵਿਆਹ ਦੀ ਐਨੀਵਰਸਰੀ ਦੀ ਤਰੀਕ ਨੇੜੇ ਆ ਗਈ ਸੀ, ਜੋ ਕਿ ਇਸ ਐਤਵਾਰ ਦੀ ਹੀ ਸੀ। ਪਿੰਡ ਵਿੱਚ ਛੋਟਾ ਜਿਹਾ ਫੰਕਸ਼ਨ ਰੱਖਿਆ ਗਿਆ ਸੀ, ਜਿਸ ਵਿੱਚ ਕੁਝ ਖਾਸ ਮਹਿਮਾਨਾਂ ਨੂੰ ਹੀ ਬੁਲਾਇਆ ਗਿਆ ਸੀ। ਘਰ ਦੀ ਸਾਰੀ ਤਿਆਰੀ ਹਰਵੀਰ ਨੇ ਆਪਣੇ ਹੱਥੀਂ ਆਪ ਕੀਤੀ ਸੀ। ਐਤਵਾਰ ਦਾ ਦਿਨ ਵੀ ਆ ਗਿਆ ਤੇ ਘਰ 'ਚ ਰੌਣਕ ਲੱਗੀ ਹੋਈ ਸੀ। ਤਾਇਆ ਤਾਈ, ਹਰਲੀਨ ਦੇ ਮੰਮੀ ਡੈਡੀ ਸਭ ਆਏ ਹੋਏ ਸਨ। ਕੇਕ ਲਿਆਂਦਾ ਗਿਆ ਤੇ ਜਦ ਹਰਲੀਨ ਤੇ ਕਾਲੇ ਨੇ ਕੇਕ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਤੇ ਜੇਕਰ ਤੁਸੀਂ ਇਸ ਦਾ ਅਗਲਾ ਸੀਜ਼ਨ ਸੁਣਨਾ ਚਾਹੁੰਦੇ ਹੋਗੇ ਤਾਂ ਪਲੀਜ਼ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਤਾਂ ਕਿ ਅਸੀਂ ਤੁਹਾਡੇ ਲਈ ਇਸ ਨਾਵਲ ਦਾ ਅਗਲਾ ਸੀਜ਼ਨ ਸ਼ੁਰੂ ਕਰ ਸਕੀਏ। ਧੰਨਵਾਦ ਜੀ।